ਲੋਕ ਰੌਲਾ ਪਾਉਂਦੇ ਰਹਿੰਦੇ ਆ ਵੀ ਸਾਨੂੰ Job ਨਹੀਂ ਮਿਲ ਰਹੀ, ਅਸੀਂ ਰੌਲਾ ਪਾ ਰਹੇ ਹਾਂ ਵੀ ਸਾਨੂੰ Job ਕਰਨ ਵਾਲੇ ਬੰਦੇ ਨਹੀਂ ਮਿਲ ਰਹੇ। ਪੰਜਾਹ ਇੰਟਰਵਿਊ ਤਕਰੀਬਨ ਲੈ ਚੁੱਕਿਆ ਮੈਂ ਹੁਣ ਤੱਕ, ਤੇ ਮੇਰੀ ਟੀਮ ਨੇ ਜਿੰਨੇ ਵੀ ਸੀਵੀ ਸ਼ਾਰਟ ਲਿਸਟ ਕੀਤੇ ਸੀਗੇ, ਇੱਕ ਵੀ ਬੰਦਾ ਨਹੀਂ ਸਾਨੂੰ ਮਿਲਿਆ, ਇੱਕ ਵੀ ਬੰਦਾ ਜਿਹੜਾ ਸਾਡੀਆਂ ਉਮੀਦਾਂ ਤੇ ਖਰਾ ਉਤਰ ਸਕੇ। ਹਾਂ, ਕੁਛ ਨਾ ਕੁਛ ਪੰਜ ਸੱਤ ਜਾਣੇ ਸ਼ਾਰਟ ਲਿਸਟ ਹੋਏ ਆ ਜਿਹੜੇ ਬੰਦੇ ਕਿਤੇ ਨਾ ਕਿਤੇ ਨੇੜੇ ਜ਼ਰੂਰ ਖੜਦੇ ਆ ਉਹ ਰਿਕੁਆਇਰਮੈਂਟ ਦੇ। ਜਮਾ ਬੇਸਿਕ ਰਿਕੁਆਇਰਮੈਂਟ ਆ, ਜਮਾ ਬੇਸਿਕ। ਤੇ ਹਾਇਰਿੰਗ ਹਜੇ ਸਿਰਫ ਇੰਡੀਆ ਤੋਂ ਕਰ ਰਹੇ ਆ। ਹਜੇ ਇਹ ਹਾਲ ਆ ਇੰਡੀਆ ਤੋਂ ਹਾਇਰਿੰਗ ਕਰਨ ਦਾ ਵੀ, ਪੰਜਾਬ ਤੋਂ ਹਾਇਰਿੰਗ ਕਰਨ ਦਾ। ਕੋਈ ਵੀ ਸਕਿੱਲ ਨਹੀਂ ਮੈਚ ਹੋ ਰਹੀ, ਕੋਈ ਵੀ ਸਕਿੱਲ ਸੈੱਟ, ਬੇਸਿਕ ਸਕਿੱਲਾਂ ਨਹੀਂ ਮੈਚ ਬੰਦੇ ਮੈਟ ਕਰ ਪਾ ਰਹੇ। ਡਿਗਰੀਆਂ ਕਰੀਆਂ ਹੋਈਆਂ fancy, M Tech, B C A, M B A, ਫਲਾਣਾ ਫਲਾਣਾ, ਕੋਈ ਇੱਕ ਤੁਕ ਨਹੀਂ ਪਤਾ ਜਿਹੜੀ ਡਿਗਰੀ ਕੀਤੀ ਆ। ਚਾਰ ਚਾਰ ਤਿੰਨ ਤਿੰਨ ਸਾਲ ਡਿਗਰੀਆਂ ਕਰ ਲਈਆਂ, ਡਿਗਰੀਆਂ ਦੀ ਫੁੱਲ ਫਾਰਮ ਨਹੀਂ ਪਤਾ ਜਿਹੜੀ ਕੀਤੀ ਆ। ਉਹੀ ਧੱਕੇ ਦੇ ਹੀ ਨਾਮ ਲਈ ਜਾਣਗੇ ਛੱਤੀ ਸੌ ਚੀਜ਼ਾਂ ਦੇ। ਪੁੱਛ ਲਓ ਉਹਨਾਂ ਨੂੰ ਸਵਾਲ, ਫਿਰ ਉਹਦੇ ਨਾਲ ਰਿਲੇਟਡ ਪਤਾ ਨਹੀਂ ਲੱਗਦਾ ਵੀ ਕੀ ਕਹਿਣਾ ਹੈ। ਦੁਨੀਆ 'ਚ ਕੀ ਵਾਪਰ ਰਿਹਾ ਹੈ, Job market 'ਚ ਕੀ ਹੋ ਰਿਹਾ, ਕੁਝ ਨਹੀਂ ਪਤਾ। ਆਰਟੀਫਿਸ਼ਲ ਇੰਟੈਲੀਜੈਂਸ ਦਾ ਨਹੀਂ ਪਤਾ, ਆਰਟੀਫਿਸ਼ਲ ਇੰਟੈਲੀਜੈਂਸ ਪੁੱਛ ਲਓ ਕੀ ਆ, ਲੈਪਟਾਪ, ਕੰਪਿਊਟਰ, ਮੋਬਾਈਲ ਫੋਨ ਐਂ ਕਹਿਣ ਲੱਗ ਜਾਂਦੇ ਆ। ਸੈਲਫ ਇੰਟਰੋਡਕਸ਼ਨ ਨਹੀਂ ਦੇਣੀ ਆ ਰਹੀ, ਆਪਣੇ ਆਪ ਨੂੰ ਇੰਟਰੋਡਿਊਸ ਕਰਨਾ ਹੀ ਨਹੀਂ ਆ ਰਿਹਾ। ਮੈਂ ਹੈਰਾਨ ਆ ਵੀ ਕਿਸ ਲੈਵਲ ਤੇ ਚੱਲ ਰਹੀ ਹੈ ਦੁਨੀਆ ਬਾਈ। ਬੰਦੇ ਨਹੀਂ ਮਿਲ ਰਹੇ ਟੈਲੈਂਟਡ ਕੰਮ ਕਰਨ ਵਾਲੇ। ਜੇ ਕੋਈ ਮਿਲਦਾ ਉਹ ਬੰਦਾ ਫਿਰ ਕਈ ਈਗੋਇਸਟਿਕ ਬਾਹਲੇ ਹੁੰਦੇ ਆ, ਕੰਮ ਕਰਕੇ ਰਾਜੀ ਨਹੀਂ, ਪ੍ਰੋਫੈਸ਼ਨਲ ਨਹੀਂ ਹੁੰਦੇ, ਡਿਸਪਲਿਨਡ ਨਹੀਂ ਹੈਗੇ, ਗੱਲ ਮੰਨ ਕੇ ਰਾਜੀ ਨਹੀਂ ਹੈਗੇ। ਸੋ ਉਹ ਬੰਦੇ ਕਿਤੇ ਕੰਮ ਨਹੀਂ ਕਰ ਪਾਉਂਦੇ, ਕਿਤੇ ਵੀ ਫਿੱਟ ਨਹੀਂ ਬੈਠਦੇ। ਸੋ ਬੜੀਆਂ ਚੀਜ਼ਾਂ ਨੇ, ਸੌਫਟ ਸਕਿੱਲਸ ਹੁੰਦੀਆਂ ਨੇ, ਮਾਈਕਰੋ ਸਕਿੱਲਸ ਹੁੰਦੀਆਂ ਨੇ ਬੰਦੇ ਦੀਆਂ, ਟਾਈਮ ਮੈਨੇਜਮੈਂਟ, ਠੀਕ ਹੈ, ਟਾਈਮ ਮੈਨੇਜਮੈਂਟ ਮੇਨ ਹੁੰਦਾ, ਡਿਸਪਲਿਨ ਹੁੰਦਾ, ਅਟੈਂਸ਼ਨ ਟੂ ਡਿਟੇਲ ਹੁੰਦਾ, ਵਰਕ ਅੰਡਰ ਸਟ੍ਰੈਸ ਹੁੰਦਾ, ਪ੍ਰੋਬਲਮ ਸੋਲਵਿੰਗ ਸਕਿੱਲ ਹੁੰਦੀਆਂ ਨੇ ਬੰਦੇ ਦੀਆਂ। ਜਮਾ ਹੀ ਨਹੀਂ, ਜਮਾ ਨਹੀਂ ਬਾਈ। ਬੇਸਿਕ ਇੰਗਲਿਸ਼ ਚ ਇੰਟਰੋਡਕਸ਼ਨ ਨਹੀਂ ਦੇ ਪਾ ਦੇ ਪਾ ਹੋ ਰਹੀ। ਅੰਗਰੇਜ਼ੀ ਛੱਡੋ, ਪੰਜਾਬੀ ਦੇ ਵਿੱਚ ਨਹੀਂ ਇੰਟਰੋਡਕਸ਼ਨ ਦੇ ਪਾ ਰਹੀ ਯਾਰ, ਮਤਲਬ ਸ਼ੁੱਧ ਪੰਜਾਬੀ ਚ, ਠੇਠ ਪੇਂਡੂ ਭਾਸ਼ਾ 'ਚ ਨਹੀਂ ਇੰਟਰੋਡਕਸ਼ਨ ਦੇ ਪਾ ਹੋ ਰਹੀ। ਮਤਲਬ ਮੈਂ ਕਿਆ ਹੀ ਬੋਲਾਂ, ਓਵਰਵੈਲਮਿੰਗ ਹੋ ਰਿਹਾ ਮੇਰਾ ਵੀ ਹੁਣ, ਮੈਂ ਸਮਝ ਨਹੀਂ ਲੱਗ ਰਹੀ। ਤੇ ਯੂਕੇ 'ਚ ਜੇ ਕੋਈ ਹਾਇਰ ਕਰਦਾ ਹੋਊਗਾ, ਮੈਂ ਹੈਰਾਨ ਆ ਵੀ ਯੂਕੇ 'ਚ ਉਹਦਾ ਕੀ ਬਣਦਾ ਹੋਊਗਾ, ਵੀ ਬਹੁਤ ਖਤਰਨਾਕ ਆ ਬਾਈ ਕੰਮ। ਜਿਹੜੇ ਬੰਦੇ ਆਪਣੀ ਲਾਈਫ ਨੂੰ ਸੀਰੀਅਸ ਲੈਂਦੇ ਆ, ਜਿਹੜੇ ਕਿਊਰੀਅਸ ਆ ਨੌਲੇਜ ਨੂੰ ਲੈ ਕੇ, ਜਿਹੜੇ ਡੈਡੀਕੇਟਡ ਆ, ਸੈਕਰੀਫਾਈਸ ਕਰ ਸਕਦੇ ਆ ਬਹੁਤ ਚੀਜ਼ਾਂ ਦਾ, ਕਿਉਂਕਿ ਕੰਫਰਟ ਸੈਕਰੀਫਾਈਸ ਕਰਨਾ ਪੈਂਦਾ। ਸੋ ਬਾਈ ਸਾਨੂੰ ਬੰਦੇ ਚਾਹੀਦੇ ਆ ਘੈਂਟ ਇੱਕ ਨੰਬਰ, ਜਿਹੜੇ ਡੈਡੀਕੇਟ ਹੋ ਕੇ ਆਪਣੇ ਕਰੀਅਰ ਤੇ ਫੋਕਸ ਕਰ ਸਕਣ। ਤਾਂ ਹੀ ਅਸੀਂ ਲੌਂਗ ਟਰਮ ਇੱਕ ਸਾਲ ਦਾ ਕੰਟਰੈਕਟ ਮਿਨੀਮਮ ਰੱਖਿਆ ਕਿ ਬੰਦਾ ਛੱਡ ਕੇ ਨਾ ਜਾਵੇ, ਕਿਉਂਕਿ ਅਸੀਂ ਉਹ ਤੇ ਇਨਵੈਸਟ ਕਰਨਾ, ਪ੍ਰੋਪਰ ਸਿਖਾਉਣਾ ਉਹਨੂੰ, ਯੂਕੇ ਲੈਵਲ ਦਾ ਬਣਾ ਦੇਣਾ ਉਹਨੂੰ, ਉਹਦਾ ਮਾਈਂਡ ਸੈਟ ਜਿਹੋ ਜਿਹਾ ਯੂਕੇ ਦੇ ਵਿੱਚ ਪ੍ਰੋਫੈਸ਼ਨਲਿਜ਼ਮ ਹੁੰਦਾ, ਉਹ ਸਾਰੀਆਂ ਚੀਜ਼ਾਂ ਉਹਨੂੰ ਸਿਖਾ ਦੇਣੀਆਂ। ਦੁਨੀਆ ਦੇ ਕਿਸੇ ਵੀ ਹਿੱਸੇ 'ਚ, ਕਿਸੇ ਵੀ ਵੱਡੀ ਤੋਂ ਵੱਡੀ ਕੰਟਰੀ 'ਚ ਜਾਵੇ, ਉਹਨੂੰ ਕੋਈ ਚੈਲੰਜ ਫੇਸ ਕਰਨ ਤੋਂ ਡਰ ਨਾ ਲੱਗੇ।
ਤੁਸੀਂ ਪੁਰਾਣੀਆਂ ਚੀਜ਼ਾਂ ਸਿੱਖੀਆਂ ਹੋਈਆਂ ਨੇ, I don't know Punjab 'ਚ ਕੀ ਕੁਝ ਸਿਖਾਇਆ ਗਿਆ ਤੁਹਾਨੂੰ ਜਾਂ ਤੁਹਾਡੀ ਅਪਬ੍ਰਿੰਗਿੰਗ ਕਿਵੇਂ ਹੋਈ ਆ, ਸਾਰੀਆਂ ਚੀਜ਼ਾਂ ਅਸੀਂ ਵਾਸ਼ ਆਊਟ ਕਰ ਦੇਣੀਆਂ, ਬਿਲਕੁਲ ਨਵਾਂ ਸਾਰਾ ਕੁਝ ਤੁਹਾਨੂੰ ਸਿਖਾਉਣਾ ਹੈ। ਟ੍ਰੇਨਿੰਗ ਦਿੱਤੀ ਜਾਊਗੀ, ਨਾਲ ਨਾਲ ਕੰਮ ਕਰਵਾਇਆ ਜਾਊਗਾ ਤਾਂ ਕਿ ਤੁਸੀਂ ਨਵੀਆਂ ਚੀਜ਼ਾਂ ਸਿੱਖੋ, ਇੰਪਲੀਮੈਂਟ ਕਰੋ। ਜਿੰਨਾ ਕੋਈ ਬੰਦਾ ਪ੍ਰੈਕਟੀਕਲ ਐਕਸਪੀਰੀਅੰਸ ਹੋਲਡ ਕਰਦਾ, ਡਿਜੀਟਲ ਟੈਕਨੋਲੋਜੀ ਦੇ ਨਾਲ ਫੈਮਿਲੀਅਰ ਆ, ਜਿੰਨੇ ਵੀ ਲੇਟੈਸਟ ਟੂਲਸ ਅੱਜ ਕੱਲ੍ਹ ਚੱਲਦੇ ਆ, ਜਾਂ ਕੰਪਿਊਟਰ ਲਿਟਰੇਸੀ ਹੈਗੀ ਆ, ਕੰਪਿਊਟਰ ਨੂੰ ਪ੍ਰੋਪਰ ਚੰਗੀ ਤਰ੍ਹਾਂ ਜਾਣਦਾ, ਕਿਉਂਕਿ ਸਾਡਾ ਕੰਮ ਵਰਕ ਫਰੋਮ ਹੋਮ ਆ। ਵਰਕ ਫਰੋਮ ਹੋਮ ਕੰਮ ਤੁਸੀਂ ਕਿਵੇਂ ਕਰੋਗੇ? ਤੁਸੀਂ ਆਪਣੇ ਕੰਪਿਊਟਰ ਤੇ ਬੈਠ ਕੇ ਹੀ ਕਰੋਗੇ ਨਾ। ਕੰਮ ਡਿਲੀਵਰ ਕਿਵੇਂ ਕਰੋਗੇ? ਉਹ ਵੀ ਕੰਪਿਊਟਰ ਤੇ ਬੈਠ ਕੇ ਹੀ ਕਰੋਗੇ। ਤਾਂ ਕੰਪਿਊਟਰ ਤੇ ਬੈਠ ਕੇ ਕਿਵੇਂ ਹੋਊਗਾ? ਕੁਝ ਟੂਲ ਹੋਊਗੇ ਜਿਹੜੇ ਤੁਸੀਂ ਯੂਜ਼ ਕਰਕੇ ਕੰਮ ਕਰਕੇ ਦਓਗੇ। ਸੋ ਜੇ ਤੁਸੀਂ ਉਹ ਚੀਜ਼ਾਂ ਨਹੀਂ ਕਰ ਸਕਦੇ, ਫੈਮਿਲੀਅਰ ਨਹੀਂ ਹੈਗੇ, ਤੇ ਦੂਜੇ ਪਾਸੇ ਜੇ ਤੁਸੀਂ ਚੰਗੀ ਅੰਗਰੇਜ਼ੀ ਨਹੀਂ ਬੋਲ ਸਕਦੇ, ਲਿਖ ਨਹੀਂ ਸਕਦੇ, ਪੜ੍ਹ ਨਹੀਂ ਸਕਦੇ, ਸਮਝ ਨਹੀਂ ਸਕਦੇ, ਚੰਗੀ ਪੰਜਾਬੀ ਵੀ ਜ਼ਰੂਰੀ ਆ, ਚੰਗੀ ਪੰਜਾਬੀ ਬੋਲ ਨਹੀਂ ਸਕਦੇ, ਲਿਖ ਨਹੀਂ ਸਕਦੇ, ਸਮਝਾ ਨਹੀਂ ਸਕਦੇ ਕਿਸੇ ਨੂੰ, ਫਿਰ ਬਹੁਤ ਔਖਾ ਹੈ। I don't know ਦੁਨੀਆ ਕੀ ਕਰ ਰਹੀ ਆ, ਬਟ ਜਦੋਂ ਮੈਂ ਪੰਜਾਬ 'ਚ ਸੀਗਾ ਅੱਜ ਤੋਂ ਪੰਜ ਛੇ ਸਾਲ ਪਹਿਲਾਂ, ਤਾਂ ਮੈਂ ਧੂੜਾਂ ਪੱਟੀਆਂ ਹੋਈਆਂ ਸੀਗੀਆਂ। ਕਰੋਨਾ ਤੋਂ ਕਿਤੇ ਪਹਿਲਾਂ ਮੈਂ ਦੋ ਜੌਬਾਂ ਕਰ ਚੁੱਕਿਆ ਸੀਗਾ ਵਰਕ ਫਰੋਮ ਹੋਮ। ਮੈਂ ਆਪਣੇ ਪਿੰਡ ਦੇ ਵਿੱਚ ਬੈਠੇ, ਘਰ ਦੇ ਵਿੱਚ ਬੈਠੇ, ਮੋਟਰ ਤੇ ਚੱਲ ਜਾਂਦਾ ਸੀ ਈਵਨ ਕਿ ਮੈਂ ਲੈਪਟਾਪ ਲੈ ਕੇ, ਕਈ ਵਾਰੀ ਨੈੱਟ ਨਹੀਂ ਸੀ ਆਉਂਦਾ ਹੁੰਦਾ। ਮਲਟੀਨੈਸ਼ਨਲ ਕੰਪਨੀਆਂ 'ਚ ਕੰਮ ਕਰਦਾ ਰਿਹਾ ਮੈਂ। ਸੋ ਮੈਂ ਸੋਚਦਾ ਵੀ ਹੁਣ ਪਤਾ ਨਹੀਂ ਕੀ ਹੋ ਰਿਹਾ, ਕੀ ਚੱਲ ਰਿਹਾ, ਕਿਸੇ ਬੰਦੇ ਨੂੰ ਪ੍ਰੋਪਰ ਨੌਲੇਜ ਹੈ ਹੀ ਨਹੀਂ। ਬਹੁਤ ਘੱਟ ਬੰਦੇ ਰਹਿ ਗਏ ਜਿਹੜਾ ਸੀਰੀਅਸਲੀ ਆਪਣੇ ਕਰਾਫਟ ਨੂੰ ਫੋਲੋ ਕਰਦੇ ਆ। ਪ੍ਰੈਕਟੀਕਲ ਨੌਲੇਜ ਜਮਾ ਜ਼ੀਰੋ ਆ, ਫੀਲਡ ਦੀ ਨੌਲੇਜ ਜਮਾ ਜ਼ੀਰੋ ਆ। ਪਤਾ ਨਹੀਂ ਕੀ ਕਰਦੇ ਆ। ਬਹੁਤ ਸਾਰੇ ਲੋਕੀ ਜਿਹੜੇ ਆ, ਨੱਬੇ ਤੋਂ ਪਚਾਨਵੇਂ ਪਰਸੈਂਟ ਲੋਕੀ ਸਿਰਫ ਤਨਖਾਹ ਲੈ ਕੇ ਕੰਮ ਕਰਦੇ ਆ। ਗਧਾ ਮਜ਼ਦੂਰੀ ਇੱਕ ਨਾਂ ਹੁੰਦਾ ਉਹ ਬਸ ਕਿ ਜੋ ਦਿਖਾਇਆ ਗਿਆ, ਜੋ ਕਿਹਾ ਗਿਆ, ਬਸ ਉਹ ਸਾਹਮਣੇ ਪਿਆ, ਉਹਨੂੰ ਕਰ ਤੋ ਕਰ ਦੋ ਉਹਨਾਂ ਕੇ, ਬਸ ਉਹਨਾਂ ਕੀ ਕਰਕੇ ਰੋਟੀ ਖਾ ਕੇ ਘਰ ਨੂੰ ਆ ਗਏ, ਫਿਰ ਸਵੇਰੇ ਗਏ, ਫਿਰ ਜਾ ਕੇ ਉਹਨਾਂ ਕੇ ਕਰਤਾ, ਫਿਰ ਘਰ ਨੂੰ ਆ ਗਏ। ਕੁਛ ਨਹੀਂ ਸਿੱਖਿਆ, ਕੁਛ ਨਹੀਂ ਪਤਾ ਲੱਗਿਆ। ਸਾਲ ਬਾਅਦ ਕੋਈ ਹੋਰ ਜੌਬ ਕਰ ਲਈ, ਦੋ ਸਾਲ ਉੱਥੇ ਲਾ ਕੇ ਤਿੰਨ ਸਾਲ ਬਾਅਦ ਫਿਰ ਕੋਈ ਹੋਰ ਜੌਬ ਕਰ ਲਈ। I don't know ਕੀ ਚੱਲ ਰਿਹਾ ਹੈ, ਯੂਥ ਦਾ ਕੀ ਹਿਸਾਬ ਆ, ਮੈਨੂੰ ਹੁਣ ਸਮਝ ਨਹੀਂ ਆ ਰਹੀ। ਇੰਡੀਆ ਤੋਂ ਅਪਲਾਈ ਵੀ ਕਰਦੇ, ਉਹਨੂੰ ਖੁਦ ਨਹੀਂ ਪਤਾ ਹੁੰਦਾ ਉਹਦਾ ਫਿਊਚਰ ਪਲਾਨ ਕੀ ਆ। ਕੋਈ ਕਹਿੰਦਾ ਬਾਈ ਮੈਂ ਬਾਹਰ ਚੱਲ ਜਾਣਾ, ਫਿਰ ਬਾਈ ਅਪਲਾਈ ਕਾਹਤੋਂ ਕਰ ਰਹੇ ਆ? ਸਾਨੂੰ ਤਾਂ ਬੰਦੇ ਇਹ ਚਾਹੀਦੇ ਜਿਹੜੇ ਇੰਡੀਆ 'ਚ ਰਹਿ ਕੇ ਹੀ ਕੰਮ ਕਰਨ, ਠੀਕ ਹੈ। ਸਾਨੂੰ ਉਹ ਬੰਦੇ ਚਾਹੀਦੇ ਆ ਜਿਹੜਾ ਕੋਈ ਹੋਰ ਕਿਤੇ ਲੱਤ ਨਾ ਫਸਾਈ ਹੋਵੇ, ਕਿਤੇ ਕੋਈ ਐਮ ਏ ਕਰ ਰਿਹਾ, ਕੋਈ ਬੀ ਏ ਕਰ ਰਿਹਾ। ਤੁਸੀਂ ਡੈਡੀਕੇਟ ਹੋ ਕੇ ਕੰਮ ਨਹੀਂ ਕਰ ਸਕਦੇ। ਜੇ ਤੁਸੀਂ ਪੈਸਾ ਕਮਾਉਣਾ ਹੈ, ਤੁਸੀਂ ਸਕਿੱਲ ਸਿੱਖਣੀ ਹੈ ਕੋਈ, ਤਾਂ ਆਓ ਤੁਸੀਂ ਸਾਡੇ ਕੋਲੇ। ਰਹੀ ਗੱਲ ਵੀਜ਼ੇ ਦੀ, ਜੇ ਤੁਸੀਂ ਕੰਮ ਕਰ ਲਿਆ ਸਾਡੇ ਕੋਲੇ, ਵੀਜ਼ਾ ਅਸੀਂ ਤੁਹਾਨੂੰ ਐਂ ਦੇ ਦੇਣਾ। ਸਾਡੇ ਲਈ ਵੀਜ਼ਾ ਦੇਣਾ ਤੁਹਾਨੂੰ ਕੋਈ ਬੜੀ ਗੱਲ ਨਹੀਂ ਹੈਗੀ ਯੂਕੇ ਦੀ। ਤੁਸੀਂ ਕੰਮ ਤਾਂ ਕਰਕੇ ਦਿਖਾਓ, ਸਕਿੱਲ ਤਾਂ ਦਿਖਾਓ ਯਾਰ। ਸਾਡੇ ਨਾਲ ਛੇ ਮਹੀਨੇ ਸਾਲ ਟਪਾਓ ਤਾਂ ਸਹੀ, ਕੰਪਨੀ ਨੂੰ ਬੈਨੀਫਿਟ ਤਾਂ ਕਰਕੇ ਦਿਖਾਓ, ਆਪਣੀ ਸਕਿੱਲ ਤੋਂ, ਆਪਣੇ ਐਫਰਟਸ ਨਾਲ ਦਿਖਾਓ ਤਾਂ ਸਹੀ ਕੀ ਕਰ ਸਕਦੇ ਹੋ ਤੁਸੀਂ। ਵੀਜ਼ਾ ਸਾਡੇ ਲਈ ਕੋਈ ਬੜੀ ਚੀਜ਼ ਨਹੀਂ ਹੈਗੀ। ਕਿਹੜੀ ਕੰਟਰੀ ਦਾ ਚਾਹੁੰਦੇ ਹੋ ਦੇ ਦਾਂਗੇ। ਯੂਕੇ ਦਾ ਤਾਂ ਵੱਟ ਤੇ ਪਿਆ, ਕੈਨੇਡਾ ਦਾ, ਆਸਟ੍ਰੇਲੀਆ, ਅਮਰੀਕਾ ਦਾ, ਕਿੱਥੇ ਦਾ ਲਵਾਉਣਾ ਲਵਾ ਕੇ ਦਵਾਂਗੇ ਯਾਰ ਕੰਪਨੀ ਚੋਂ, ਕਿੱਡੀ ਗੱਲ ਆ ਸਾਲੀ।
ਸਕਿੱਲ ਲਿਆਓ ਯਾਰ, ਹਾਈ ਵੈਲਿਊ ਸਕਿੱਲ ਲਿਆਓ ਸਾਡੇ ਕੋਲੇ। ਜਿਹੜਾ ਉਹਨਾਂ ਨੇ ਅਰਨ ਕਰਨਾ ਉਹ ਤਾਂ ਬਾਏ ਪ੍ਰੋਡਕਟ ਆ, ਅਰਨਿੰਗ ਤਾਂ ਹੋਏ ਜਾਣੀ ਆ, ਬਟ ਜਿਹੜਾ ਦਿਮਾਗ ਉਹਨਾਂ ਦਾ ਰਿਚ ਹੋ ਗਿਆ ਉਹਦਾ ਮੁੱਲ ਕੋਈ ਨਹੀਂ ਹੈਗਾ, ਉਹ ਸਾਰੀ ਉਮਰ ਉਹਨਾਂ ਦੇ ਨਾਲ ਰਹਿਣਾ। ਸੋ ਜੇ ਤੁਹਾਡੇ ਚੋਂ ਕੋਈ ਬੰਦਾ ਹੋਇਆ, ਤੁਹਾਡਾ ਕੋਈ ਫਰੈਂਡ ਹੋਇਆ, ਕੋਈ ਵੀ ਹੋਇਆ, ਕਿਉਂਕਿ ਫਿਲਹਾਲ ਅਸੀਂ ਯੂਕੇ ਤੋਂ ਹਾਇਰਿੰਗ ਨਹੀਂ ਕਰ ਰਹੇ, ਕਿਉਂਕਿ ਯੂਕੇ ਦੇ ਵਿੱਚ ਜਿਹੜੀ ਹਾਇਰਿੰਗ ਆ ਆਲਰੇਡੀ ਟੀਮ ਸਾਡੀ ਹੈਗੀ ਆ। ਖੈਰ ਕੋਈ ਨਾ, ਜੇ ਤੁਹਾਡੇ ਚੋਂ ਕੋਈ ਟੈਲੈਂਟਡ ਹੈਗਾ, ਸਾਡੀ ਟੀਮ 'ਚ ਕੰਮ ਕਰਨਾ ਚਾਹੁੰਦਾ ਤੇ ਕੰਟੈਕਟ ਕਰ ਸਕਦਾ। ਸਟੋਰੀ ਪਾਈ ਹੋਈ ਆ, ਵੀਡੀਓ ਪਾਈ ਹੋਈ ਆ YouTube ਤੇ ਵੀ, Instagram ਤੇ ਵੀ। ਸੋ ਗੱਲ ਕਰ ਲਵਾਂਗੇ, ਇੰਟਰਵਿਊ ਕਰ ਲਵਾਂਗੇ, ਜੇ ਲੱਗਿਆ ਸਹੀ ਤਾਂ ਆਪਾਂ ਕੰਟੀਨਿਊ ਕਰ ਲਵਾਂਗੇ। ਠੀਕ ਹੈ ਜੀ।